ਕਿਸਾਨ ਭਰਾਵੋ ਯਾਰ, ਆਪਣੀ ਨਾ ਆਹ ਮੱਝ ਆ, ਇਹ ਮੱਝ ਸੂ ਕੇ ਨਾ ਤੇ 4 ਕੁ ਮਹੀਨੇ ਹੋਏ ਸੂਈ ਨੂੰ, ਸੂ ਕੇ ਇਹ ਨਾ ਬਿਮਾਰ ਹੋ ਗਈ ਸੀ ਯਾਰ। ਹੁਣ ਊਂ ਠੀਕ ਆ। ਤੇ ਇੱਕ ਤਾਂ ਇਹਦੇ ਦੁੱਧ ਦੇ ਵਿੱਚ ਨਾ ਪਾਣੀ ਦੀ ਮਾਤਰਾ ਸ਼ੋਅ ਹੁੰਦੀ ਆ ਤੇ SNF ਘੱਟ ਆਉਂਦੀ ਆ, ਤੇ ਇੱਕ ਇਹ ਲਿੱਸੀ ਬਹੁਤ ਹੋਈ ਜਾਂਦੀ ਆ, ਦਿਨੋਂ ਦਿਨ ਲਿੱਸੀ ਹੁੰਦੀ ਜਾਂਦੀ ਆ। ਤੇ ਹੁਣ ਪ੍ਰੋਬਲਮ ਇਹਨੂੰ ਆਹ ਆ ਗਈ ਯਾਰ, ਆਹ ਅੱਖਾਂ ਇਹਨਾਂ ਦੀਆਂ ਨਾ ਵਾਈਟ ਹੋ ਗਈਆਂ ਵਾ। ਅੱਖਾਂ ਦੇ ਵਿੱਚ ਜਿੱਦਾਂ ਆਪਾਂ ਕਹਿ ਦਿੰਦੇ ਆ ਚਿੱਟਾ ਮੋਤੀਆ ਜਿਹਾ, ਉਹ ਚੀਜ਼ ਵਾਂਗੂ ਹੋ ਗਿਆ ਇਹਦੇ। ਹੁਣ ਆਹ ਪਾਉਂਦੇ ਆਪਾਂ ਇਹਦੇ 'ਚ ਅੱਖਾਂ ਦੇ ਵਿੱਚ ਬੋਰਿਕ ਐਸਿਡ ਪਾਉਂਦੇ ਆ ਇਹਨਾਂ ਦੀਆਂ ਅੱਖਾਂ ਦੇ ਵਿੱਚ। ਤੇ ਮੇਰਾ ਭਰਾ ਕੋਈ ਜੇ ਕੋਈ ਇਹਦਾ ਕੋਈ ਇਲਾਜ ਜਾਣਦਾ, ਡਾਕਟਰ ਭਰਾ ਵੀ ਜੇ ਕੋਈ ਵੀਡੀਓ ਸੁਣਦਾ ਵਾ, ਤਾਂ ਕਿਰਪਾ ਕਰਕੇ ਯਾਰ ਆਪਣੀ ਹੈਲਪ ਕਰਿਓ ਭਰਾਵੋ। ਆਪਾਂ ਇਹ 'ਤੇ ਖਰਚਾ ਯਾਰ ਬਹੁਤ, ਇਲਾਜ ਇਹਦਾ ਬਹੁਤ ਕਰਾ ਚੁੱਕੇ ਹਾਂ ਤੇ ਹੁਣ ਕੋਈ ਸਮਝ ਨਹੀਂ ਆਉਂਦੀ ਗੀ। ਇੱਕ ਹਿਸਾਬ ਦਾ ਮੱਝ ਵਾਂਗੂ ਇਹਦੇ ਉੱਪਰ ਹੀ ਲਾਤੀ ਯਾਰ, ਤੇ ਹੁਣ ਹੱਥ ਖੜ੍ਹੇ ਹੋਏ ਪਏ ਆ, ਕੋਈ ਸਮਝ ਨਹੀਂ ਆਉਂਦੀ ਯਾਰ ਕੀ ਕਰੀਏ।